ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਬਲੌਗ 'ਚ। ਮੈਂ ਤੁਹਾਡਾ ਆਪਣਾ ਮਿਸਤਰੀ ਅਵਤਾਰ ਸਿੰਘ ਜੀ। ਸੋ ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਇੱਕ ਨਵੀਂ ਚੀਜ਼, ਜਿਵੇਂ ਕਿ ਅੱਜ ਕੱਲ ਖੇਤਾਂ ਦੇ ਵਿੱਚ ਆਪਣੇ ਭਰਾ ਕਹਿੰਦੇ ਨੇ ਵੀ ਕੋਠਾ ਪਾਉਣ ਦੀ ਕੀ ਲੋੜ ਹੈ, ਇਕੱਲੇ ਸਟਾਰਟਰ ਵਾਲੀ ਕੋਠੀ ਪਾਓ। ਸੋ ਅੱਜ ਆਪਾਂ ਤੁਹਾਨੂੰ ਨਵੀਂ ਚੀਜ਼ ਦਿਖਾ ਰਹੇ ਹਾਂ ਜੀ। ਖੇਤ ਦੇ ਵਿੱਚ ਕੋਠਾ ਪਾਇਆ ਹੋਇਆ ਬਾਈ ਨੇ, ਉੱਤੇ ਚਵਾਰਾ ਤੇ ਏਸੀ ਲਾ ਕੇ ਸਾਰਾ ਕੁਝ। ਦਿਖਾ ਵੀ ਮੁੰਡਿਆ ਕੈਮਰਾ ਮਾਰ ਕੇ, ਨਾਲੇ ਸਾਰੇ ਪਾਸੇ ਦਿਖਾਉਣੇ ਆ ਕੋਠਾ ਆ ਜਾ। ਲਓ ਜੀ ਦੇਖੋ, ਆਪਾਂ ਖੜੇ ਹਾਂ ਜੀ ਅੱਜ ਪਿੰਡ ਹਰੀਗੜ੍ਹ ਗੇਲਾ ਵਿਖੇ। ਚਗਾਠਾਂ ਬਣਾਉਣ ਆਏ ਸੀ ਜੀ ਅਸੀਂ ਵੀ ਕੋਠੀ ਦੀਆਂ, ਇੱਥੇ ਇਸੇ ਕੋਠੇ 'ਚ ਬਣਾਉਣ ਲੱਗ ਰਹੇ ਹਾਂ ਜੀ। ਉਹ ਸਾਹਮਣੇ ਕੋਠੀ ਬਣਨ ਲੱਗ ਰਹੀ ਹੈ ਬਾਈ ਦੀ, ਉਹਦੀਆਂ ਚਗਾਠਾਂ ਨੇ ਜੀ ਇੱਥੇ ਬਹਿ ਕੇ ਅਸੀਂ ਤਿਆਰ ਕਰ ਰਹੇ ਹਾਂਗੇ। ਸੋਚਿਆ ਵੀ ਚਲੋ ਆਪਾਂ ਦਿਖਾਉਣੇ ਆ, ਜਿਵੇਂ ਕਿ ਅੱਜ ਕੱਲ ਖੇਤਾਂ ਦੇ ਵਿੱਚ ਤਕਰੀਬਨ ਛੋਟੇ ਕੋਠੇ ਬਣਦੇ ਨੇਗੇ। ਆਹ ਦੇਖੋ ਜੀ, ਅੰਦਰੋਂ ਖੁੱਲਾ ਡੁੱਲਾ, ਜਿੰਨਾ ਮਰਜ਼ੀ ਸਮਾਨ ਖੇਤ ਤੁਹਾਡਾ ਪਿਆ ਰਹੇ। ਕੁਛ ਵੀ ਆਪਾਂ ਰੇਹ ਵਾਲੀਆਂ ਬੋਰੀਆਂ ਲਿਆਉਣੇ ਜਾਂ ਕੋਈ ਵੀ ਚੀਜ਼, ਬੰਦੇ ਆ ਗਏ ਆਪਣੇ ਲੇਬਰ ਵਾਲੇ, ਜੀਰੀ ਲਾਉਣ ਵਾਲੇ, ਝੋਨੇ ਵਾਲੇ, ਤੇ ਉਹ ਵੀ ਬੈਠਣ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਦੇਖੋ ਜੀ, ਇਹ ਸਾਰਾ ਖੁੱਲਾ ਡੁੱਲਾ ਹਾਲ ਆ ਗਿਆ ਜੀ। ਇੱਥੇ ਆਪਾਂ ਕੰਮ ਕਰਨ ਲੱਗ ਰਹੇ ਹਾਂ ਆਪਣਾ ਚਗਾਠਾਂ ਦਾ। ਡਬਲਯੂ ਪੀ ਸੀ ਬੀ ਦੀਆਂ ਚਗਾਠਾਂ ਬਾਈ ਨੇ ਕੋਠੀ ਵਾਸਤੇ ਬਣਵਾਈਆਂ ਨੇ। ਇਹ ਦਸ ਇੰਚੀ ਚਗਾਠ ਹੈ ਜੀ ਮੇਨ ਐਂਟਰੀ ਦੀ। ਦੇਖੋ ਜੀ ਕਿਵੇਂ ਲੱਗ ਰਹੀ ਹੈ। ਤੇ ਸਾਡਾ ਵੀ ਕਮੈਂਟ ਕੰਮ ਦੱਸਿਓ ਕਮੈਂਟ ਕਰਕੇ ਜਰੂਰ, ਤੇ ਬਾਈ ਦਾ ਵੀ ਦੱਸਿਓ ਵੀ ਜਰੂਰ ਦੇਖਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਬੰਦਾ ਆਪਣੇ ਖੇਤ ਦੇ ਵਿੱਚ ਘੱਟੋ ਘੱਟ ਇੱਕ ਕੋਠਾ ਬਣਾ ਕੇ ਰੱਖੇ, ਮੀਂਹ ਕਣੀ ਦੇ ਵਿੱਚ ਬੈਠਣ ਦੇ ਕੰਮ ਆਉਂਦਾ ਜੀ। ਸੋ ਆਜੋ ਹੁਣ ਤੁਹਾਨੂੰ ਆਪਾਂ ਉੱਪਰ ਦਿਖਾਉਣੇ ਆਂਗੇ ਬਾਈ ਦੀ ਰਿਹਾਇਸ਼ ਦਾ ਪ੍ਰੋਗਰਾਮ। ਏਸੀ ਵਗੈਰਾ ਲਾ ਕੇ ਬਾਈ ਨੇ ਕੋਕੇ ਲਾਏ ਪਏ ਨੇਗੇ ਖੇਤ ਕੋਠੇ ਦੇ। ਲਓ ਜੀ ਆਜੋ ਕਿਨਾ। ਆ ਬਣਾਇਆ ਹੋਇਆ ਜੀ ਦੇਖੋ ਬਾਹਰੇ ਬੈਠਣ ਵਾਸਤੇ ਕਮਰੇ ਨੇ। ਕੁਰਸੀਆਂ ਡਾਹ ਕੇ ਆਰਾਮ ਨਾਲ ਬਹਿ ਕੇ ਬੰਦਾ ਆਲੇ ਦੁਆਲੇ ਆਪਦੇ ਖੇਤ ਦੇ ਵਿੱਚ ਨਿਗਾਹ ਮਾਰ ਸਕਦਾ ਜੀ। ਤੇ ਅੰਦਰ ਦਾ ਮਾਹੌਲ ਦੇਖੋ, ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ। ਆ ਹੈਗਾ ਜੀ ਅੰਦਰ ਦਾ ਮਾਹੌਲ ਕਮਰੇ ਦਾ। ਸੋਫਾ ਲੱਗਿਆ ਹੋਇਆ, ਏਸੀ ਚੱਲਣ ਲੱਗ ਰਿਹਾ,
ਮਾਹੌਲ ਇੱਕ।
ਬਾਈ ਬੈਠੇ ਨੇ ਜੀ ਦੇਖੋ।
ਸਤਿ ਸ੍ਰੀ ਅਕਾਲ ਜੀ।
ਕਰਦੇ ਆਪਾਂ ਗੱਲਬਾਤ। ਹਾਂਜੀ ਬਾਈ,
ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਦੋਸਤੋ, ਠੀਕ ਹੋ? ਜਮਾ ਓਕੇ ਹੋ? ਘਰ ਪਰਿਵਾਰ ਠੀਕ ਆ?
ਹੈ ਨਜ਼ਾਰੇ ਕਮਰੇ 'ਚ?
ਨਜ਼ਾਰਾ ਜਮਾ ਚੱਬ ਕੱਢੇ ਪਏ ਨੇ। ਠੀਕ ਆ,
ਤੇ ਜਿਵੇਂ ਕਿ ਅੱਜ ਕੱਲ ਬੰਦੇ ਕਹਿ ਦਿੰਦੇ ਨੇ ਵੀ ਛੋਟਾ ਜਿਹਾ ਕੋਠਾ ਬਣਾ ਲਓ, ਵੱਡੇ ਦੀ ਕੀ ਲੋੜ ਹੈਗੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਵੱਡ ਵੱਡੇ ਦੀ ਇਹਦੇ ਵਾਸਤੇ ਲੋੜ ਇਹ ਆ, ਆਪਣੇ ਵਰਗੇ ਚਾਰ ਭਾਈ ਆ ਗਏ, ਬਾਹਰ ਦੀ ਬਾਹਰ ਬੈਠ ਗਏ, ਮਹਿਫਲ ਬਣ ਗਈ, ਰਾਤ ਬਰਾਤੇ ਲੋੜ ਪੈਂਦੀ ਆ, ਏਸੀ ਆ ਆਪਦਾ, ਬਾਹਰ ਪਾਓ, ਬਾਹਰਲਾ ਭਾਈ ਆਇਆ ਉੱਥੇ ਬਿਠਾਓ ਟੌਰਾਂ ਨਾਲ, ਨਜ਼ਾਰੇ ਨਾਲ,
ਹਾਂ, ਠੀਕ ਹੈ, ਠੀਕ ਹੈ, ਤੇ ਬਾਕੀ ਜਿਵੇਂ ਕਿ ਥੱਲੇ ਹਾਲ ਬਣਿਆ ਹੋਇਆ ਹੈਗਾ, ਰੇਹ ਵਗੈਰਾ ਜੋ ਵੀ ਸਮਾਨ ਹੈ, ਮੀਂਹ ਕਣੀ ਆ ਗਿਆ ਅੰਦਰ ਆਰਾਮ ਨਾਲ ਕਰੋ।
ਉੱਥੇ ਕੰਮ ਆ ਜਾਂਦਾ। ਹਾਂ, ਸੰਦ ਖੜਾਉਣਾ ਤਾਂ ਕੋਈ ਹੋਰ ਸਮਾਨ ਧਰਨਾ, ਰੇਹ ਰੱਪਾ ਜਾਂ ਹੋਰ ਤਾਂ ਕੰਮ ਆ ਜਾਂਦਾ।
ਹਾਂ,
ਠੀਕ ਹੈ ਜੀ, ਫਾਇਦਾ ਇਹਦੇ ਵਾਸਤੇ ਆਪਾਂ ਨੂੰ ਇਹ ਫਾਇਦਾ,
ਹਾਂਜੀ ਦੋਸਤੋ, ਕੋਈ ਵੀ ਬੰਦਾ ਆਪਣੇ ਲਵੇ ਬਾਹਰੋਂ ਆ ਗਿਆ ਤਾਂ ਉਹਦੇ ਵਾਸਤੇ ਆਪਣਾ ਖੇਤ ਤੇ ਰਹਿਣ ਸਹਿਣ ਉੱਥੇ ਹੀ ਹੋ ਜਾਂਦਾ ਜੀ।
ਵਧੀਆ ਫਾਇਦਾ ਹੀ ਹੈ ਜੀ, ਆਪਾਂ ਨੂੰ ਵੀ ਫਾਇਦਾ, ਨਾਲੇ ਆਉਣ ਵਾਲੇ ਨੂੰ ਵੀ ਵਧੀਆ ਲੱਗਦਾ, ਚਾਰ ਭਾਈ ਹੋਰ ਜੁੜਦੇ ਨੇ, ਦੇਖਦੇ ਨੇ, ਬਣਾਉਂਦੇ ਨੇ,
ਆਉਣ ਹਾਂਜੀ, ਨਾਲੇ ਖੁੱਲਾ ਮਾਹੌਲ ਬਣ ਜਾਂਦਾ, ਜਿਵੇਂ ਮਰਜ਼ੀ ਬੰਦਾ ਹੱਸੇ ਖੇਡੇ ਬੋਲੇ ਚੱਲੇ।
ਨਾਲੇ ਖੁੱਲਾ ਮਾਹੌਲ ਬਣ ਜਾਂਦਾ, ਬੈ ਕੋਈ ਰੌਲਾ ਰੱਪਾ ਦੀ ਕੋਈ ਚੱਕਰ ਨਹੀਂ, ਬੰਦਾ ਜਿਵੇਂ ਮਰਜ਼ੀ ਗੱਲਬਾਤ ਕਰੇ, ਐ ਐਨ ਟਿਪ ਟੌਪ ਹੋ ਕੇ ਬਹਿੰਦਾ, ਖੁੱਲਾ ਮਾਹੌਲ ਆ, ਵਧੀਆ ਮਹਿਫਲਾਂ ਲੱਗਦੀਆਂ ਨੇ, ਐਨ ਹਾਸਾ ਖੇਡਾ ਵਧੀਆ ਚੱਲਦਾ।
ਹਾਂ ਹਾਂ,
ਹਾਂ, ਧੰਨਵਾਦ ਜੀ, thank you.
ਹਾਂਜੀ ਬਾਈ, ਘੱਟੋ ਘੱਟ ਆਪਣੇ ਖੇਤ ਦੇ ਵਿੱਚ ਇੱਕ ਕੋਠਾ ਜ਼ਰੂਰ ਬਣਾ ਕੇ ਰੱਖੋ ਵਧੀਆ, ਤਾਂ ਕੋਈ ਵੀ ਵੀਰ ਭਰਾ ਆਪਣੇ ਲਵੇ ਆਉਂਦਾ ਹੈ ਤਾਂ ਉਹ ਆਰਾਮ ਕਰ ਸਕੇ ਤੇ ਆਪਣੀ ਮਹਿਫਲ ਲੱਗ ਸਕੇ। ਇੱਕ ਆ ਗਿਆ ਬਾਈ ਆਕਾਸ਼ਦੀਪ ਸਿੰਘ, ਦੇਖੋ ਖੇਤ 'ਚ ਮਹਿਫਲ ਐ ਲੱਗਦੀ ਹੈ ਜੀ। ਸੋ ਜੇ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।